ਬਧੋ ਕੀਨ ਹੋਡ ਮਾਧਉ ਮੋ ਸਿਉ, ਠਾਕੁਰ ਤੇ ਜਨ ਜਨ ਤੇ ਠਾਕੁਰ, ਖੇਲ ਪਰਿਓ ਹੈ ਤੋ ਸਿਉ। ਰਹਾਉ। ਆਪਨ ਦੇਉ ਦੇਹੁਰਾ ਆਪਨ, ਆਪ ਲਗਾਵੈ ਪੂਜਾ। ਜਲ ਤੇ ਤਰੰਗ ਤਰੰਗ ਤੇ ਹੈ ਜਲ, ਕਹਿਨ ਸੁਨਨ ਕਉ ਦੂਜਾ। ਆਪਹਿ ਗਾਵੈ ਆਪਹਿ ਨਾਚੈ, ਆਪ ਬਜਾਵੈ ਤੂਰਾ। ਕਹਿਤ ਨਾਮਦੇਉ ਤੂੰ ਮੇਰੋ ਠਾਕੁਰ, ਜਨ ਊਰਾ ਤੂੰ ਪੂਰਾ। ਦਾਸ ਅਨਿੰਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ। ਰਹਾਉ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨ ਛੂਟੈ ਮੋਹਿ। ਏਕ ਸਮੈ ਮੋ ਕੋ ਗਹਿ ਬਾਂਧੈ, ਤਉ ਫੁਨ ਮੋ ਪੈ ਜਵਾਬ ਨ ਹੋਏ। ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਨਾਮਦੇਵ ਜਾ ਕੇ ਜੀ ਐਸੀ, ਤੈਸੋ ਤਾਕੈ ਪ੍ਰੇਮ ਪ੍ਰਗਾਸ। ਸਾਰੰਗ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਅਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨ ਦੀਨਾ। ਰਹਾਉ। ਕਾਮ ਨ ਬਿਸਰਿਓ ਕ੍ਰੋਧ ਨ ਬਿਸਰਿਓ, ਲੋਭ ਨ ਛੂਟਿਓ ਦੇਵਾ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ। ਜਿਹ ਪਰ ਲੋਕ ਜਾਏ ਅਪਕੀਰਤ, ਸੋਈ ਅਬਿਦਿਆ ਸਾਧੀ। ਹਿੰਸਾ ਤਉ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨ ਚਾਲੀ। ਛਾਡ ਮਨ ਹਰ ਬਿਮੁਖਨ ਕੋ ਸੰਗ। ਸਾਰੰਗ ਮਹੱਲਾ ਪੰਜਵਾ। ਸੂਰਦਾਸ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕੇ ਸੰਗ ਬਸੇ ਹਰ ਲੋਕ, ਤਨ ਮਨ ਅਰਪ ਸਰਬਸ ਸਭ ਅਰਪਿਓ, ਆਨੰਦ ਸਹਿਜ ਧੁਨ ਝੋਕ। ਰਹਾਉ। ਦਰਸ਼ਨ ਪੇਖ ਭਏ ਨਿਰਬਿਖਈ, ਪਾਏ ਹੈ ਸਗਲੇ ਥੋਕ। ਆਨ ਬਸਤ ਸਿਉ ਕਾਜ ਨ ਕਛੂਐ, ਸੁੰਦਰ ਬਦਨ ਅਲੋਕ। ਸਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਸੂਰਦਾਸ ਮਨ ਪ੍ਰਭ ਹਥ ਲੀਨੋ, ਦੀਨੋ ਇਹੋ ਪਰਲੋਕ। ਸਾਰੰਗ ਕਬੀਰ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਰਹਾਉ। ਆਗੇ ਕਉ ਕਿਛ ਤੁਲਹਾ ਬਾਂਧਹੁ, ਕਿਆ ਪਰਵਾਸਾ ਧਨ ਕਾ। ਕਹਾ ਬਿਸਾਸਾ ਇਸ ਭਾਂਡੇ ਕਾ, ਇਤਨਗ ਲਾਗੈ ਠਨਕਾ। ਸਗਲ ਧਰਮ ਪੁੰਨ ਫਲ ਪਾਵਹੁ, ਧੂਰ ਬਾਂਛਹੁ ਸਭ ਜਨ ਕਾ। ਕਹੈ ਕਬੀਰ ਸੁਨਹੁ ਰੇ ਸੰਤਹੁ, ਇਹੋ ਮਨ ਉੱਡਨ ਪੰਖੇਰੂ ਬਨ ਕਾ।
ਰਾਗ ਮਲਾਰ ਚੌਪਦੇ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵਹੁ, ਆਪਣੀ ਪਤ ਸੇਤੀ ਘਰ ਜਾਵਹੁ। ਰਹਾਉ। ਤੁਧਨੋ ਸੇਵਹਿ ਤੁਝ ਕਿਆ ਦੇਵਹਿ, ਮੰਗਹਿ ਲੇਵਹਿ ਰਹਹਿ ਨਹੀਂ। ਤੂੰ ਦਾਤਾ ਜੀਆ ਸਭਨਾ ਕਾ, ਜੀਆ ਅੰਦਰ ਜੀਉ ਤੁਹੀ। ਗੁਰਮੁਖ ਧਿਆਵਹਿ ਸੇ ਅੰਮ੍ਰਿਤ ਪਾਵਹਿ, ਸੇਈ ਸੂਚੇ ਹੋਹੀ। ਅਹਨਿਸ ਨਾਮ ਜਪਹੁ ਰੇ ਪ੍ਰਾਣੀ, ਮੈਲੇ ਹੱਛੇ ਹੋਹੀ। ਜੇਹੀ ਰੁੱਤ ਕਾਇਆ ਸੁਖ ਤੇਹਾ, ਤੇਹੋ ਜੇਹੀ ਦੇਹੀ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਵੈ ਰੁੱਤ ਕੇਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਅਰੈ। ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ। ਹਰ ਵਰ ਨਾਰ ਭਈ ਸੁਹਾਗਣ, ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ ਰਾਮ ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ, ਹਉਮੈ ਕਰਤ ਗਵਾਇਆ। ਪਰ ਧਨ ਪਰ ਨਾਰੀ ਰਤ ਨਿੰਦਾ, ਬਿਖ ਖਾਈ ਦੁਖ ਪਾਇਆ। ਸ਼ਬਦ ਚੀਨ ਭੈ ਕਪਟ ਨ ਛੂਟੇ, ਮਨ ਮੁਖ ਮਾਇਆ ਮਾਇਆ। ਅਜਗਰ ਭਾਰ ਲੱਦੇ ਅਤ ਭਾਰੀ, ਮਰ ਜਨਮੇ ਜਨਮ ਗਵਾਇਆ। ਮਨ ਭਾਵੈ ਸ਼ਬਦ ਸੁਹਾਇਆ, ਭ੍ਰਮ ਭ੍ਰਮ ਜੋਨ ਪੇਖ ਬਹੁ ਕੀਨੇ, ਗੁਰ ਰਾਖੇ ਸੱਚ ਪਾਇਆ। ਰਹਾਉ। ਤੀਰਥ ਤੇਜ ਨਿਵਾਰ ਨ ਨਾਤੇ, ਹਰ ਕਾ ਨਾਮ ਨ ਪਾਇਆ। ਰਤਨ ਪਦਾਰਥ ਪਰ ਹਰ ਤਿਆਗਿਆ, ਜਤ ਕੋ ਤਤ ਹੀ ਆਇਆ। ਬਿਸਟਾ ਕੀਟ ਭਏ ਉਤਹੀ ਤੇ, ਉਤਹੀ ਮਾਹਿ ਸਮਾਇਆ।
ਅਧਿਕ ਸੁਆਦ ਰੋਗ ਅਧਿਕਾਈ, ਬਿਨ ਗੁਰ ਸਹਿਜ ਨ ਪਾਇਆ। ਸੇਵਾ ਸੁਰਤ ਰਹਸ ਗੁਣ ਗਾਵਾ, ਗੁਰਮੁਖ ਗਿਆਨ ਵਿਚਾਰਾ। ਖੋਜੀ ਉਪਜੈ ਬਾਦੀ ਬਿਨਸੈ, ਹਉ ਬਲ ਬਲ ਗੁਰ ਕਰਤਾਰਾ। ਹਮ ਨੀਚ ਹੋਤੇ ਹੀਣ ਮਤ ਝੂਠੇ, ਤੂੰ ਸ਼ਬਦ ਸਵਾਰਨ ਹਾਰਾ। ਆਤਮ ਚੀਨ ਤਹਾ ਤੂੰ ਤਾਰਨ, ਸੱਚ ਤਾਰੇ ਤਾਰਨ ਹਾਰਾ। ਬੈਸ ਸੁਥਾਨ ਕਹਾ ਗੁਣ ਤੇਰੇ, ਕਿਆ ਕਿਆ ਕਥਉ ਅਪਾਰਾ। ਅਲਖ ਨ ਲਖੀਐ ਅਗਮ ਅਜੂਨੀ, ਤੂੰ ਨਾਥਾ ਨਾਥਣ ਹਾਰਾ। ਕਿਸ ਪਹਿ ਦੇਖ ਕਹੋ ਤੂੰ ਕੈਸਾ, ਸਭ ਜਾਚਕ ਤੂੰ ਦਾਤਾਰਾ। ਭਗਤਹੀਣ ਨਾਨਕ ਦਰ ਦੇਖੋ, ਇਕ ਨਾਮ ਮਿਲੈ ਉਰ ਧਾਰਾ। ਮਲਾਰ ਮਹੱਲਾ ਪਹਿਲਾ। ਜਿਨ ਧਨ ਪਿਰ ਕਾ ਸਾਧ ਨ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਭਈ ਨਿਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਬਰਸ ਘਨਾ ਮੇਰਾ ਪਿਰ ਘਰ ਆਇਆ, ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਿਲਾਇਆ। ਰਹਾਉ। ਨੌਤਨ ਪ੍ਰੀਤ ਸਦਾ ਠਾਕੁਰ ਸਿਉ, ਅਨ ਦਿਨ ਭਗਤ ਸੁਹਾਵੀ। ਮੁਕਤ ਭਏ ਗੁਰ ਦਰਸ ਦਿਖਾਇਆ, ਜੁਗ ਜੁਗ ਭਗਤ ਸੁਭਾਵੀ। ਹਮ ਥਾਰੇ ਤ੍ਰਿਭਵਨ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਸਤਿਗੁਰ ਮਿਲਿਐ ਨਿਰੰਜਨ ਪਾਇਆ, ਬਹੁਰ ਨ ਭਵਜਲ ਫੇਰਾ। ਆਪਣੇ ਪਿਰ ਹਰ ਦੇਖ ਵਿਗਾਸੀ, ਤਉ ਤਨ ਸਾਚ ਸੀਗਾਰੋ। ਅਕੁਲ ਨਿਰੰਜਨ ਸਿਉ ਸੱਚ ਸਾਚੀ, ਗੁਰਮਤਿ ਨਾਮ ਆਧਾਰੋ। ਮੁਕਤ ਭਈ ਬੰਧਨ ਗੁਰ ਖੋਲੇ, ਸ਼ਬਦ ਸੁਰਤ ਪਤ ਪਾਈ। ਨਾਨਕ ਰਾਮ ਨਾਮ ਰਿਦ ਅੰਤਰ, ਗੁਰਮੁਖ ਮੇਲ ਮਿਲਾਈ। ਮਹੱਲਾ ਪਹਿਲਾ ਮਲਾਰ। ਪਰ ਦਾਰਾ ਪਰ ਧਨ ਪਰ ਲੋਭਾ, ਹਉਮੈ ਬਿਖੈ ਵਿਕਾਰ। ਦੁਸ਼ਟ ਭਾਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ। ਮਹਿਲ ਮਹਿ ਬੈਠੇ ਅਗਮ ਅਪਾਰ, ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਰਹਾਉ। ਦੁਖ ਸੁਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਸੁਧ ਬੁੱਧ ਸੁਰਤ ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਅਹਨਿਸ ਲਾਹਾ ਹਰ ਨਾਮ ਪ੍ਰਾਪਤ, ਗੁਰ ਦਾਤਾ ਦੇਵਨ ਹਾਰ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸਨੋ ਨਦਰ ਕਰੇ ਕਰਤਾਰ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮਹਿ ਰਾਖੀ ਜੋਤ ਅਪਾਰ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣ ਹਾਰ। ਮਲਾਰ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਪਵਣੈ ਪਾਣੀ ਜਾਣੈ ਜਾਤ, ਕਾਇਆ ਅਗਨ ਕਰੇ ਨਿਬਰਾਂਤ। ਜੰਮਹਿ ਜੀ ਜਾਣੈ ਜੇ ਥਾਉ, ਸੁਰਤਾ ਪੰਡਿਤ ਤਾ ਕਾ ਨਾਉ। ਗੁਣ ਗੋਬਿੰਦ ਨ ਜਾਣੀਐ ਮਾਏ, ਅਣਡੀਠਾ ਕਿਛ ਕਹਿਣ ਨ ਜਾਏ। ਕਿਆ ਕਰ ਆਖ ਵਖਾਣੀਐ ਮਾਏ। ਰਹਾਉ। ਊਪਰ ਦਰ ਅਸਮਾਨ ਪਇਆਲ, ਕਿਉ ਕਰ ਰਹੀਐ ਦੇਹੁ ਵਿਚਾਰ। ਬਿਨ ਜਿਹਵਾ ਜੋ ਜਪੈ ਹਿਆਏ, ਕੋਈ ਜਾਣੈ ਕੈਸਾ ਨਾਉ। ਕਥਨੀ ਬਦਨੀ ਰਹੈ ਨਿਬਰਾਂਤ, ਸੋ ਬੂਝੈ ਹੋਵੈ ਜਿਸ ਦਾਤ। ਅਹਨਿਸ ਅੰਤਰ ਰਹੈ ਲਿਵ ਲਾਏ, ਸੋਈ ਪੁਰਖ ਜੇ ਸੱਚ ਸਮਾਏ। ਜਾਤ ਕੁਲੀਨ ਸੇਵਕ ਜੇ ਹੋਏ, ਤਾ ਕਾ ਕਹਿਣਾ ਕਹੋ ਨ ਕੋਏ। ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਮਲਾਰ ਮਹੱਲਾ ਪਹਿਲਾ। ਦੁਖ ਵਿਛੋੜਾ ਇਕ ਦੁਖ ਭੂਖ, ਇਕ ਦੁਖ ਸਕਤ ਵਾਰ ਜਮਦੂਤ। ਇਕ ਦੁਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਵੈਦ ਨਾ ਭੋਲੇ ਦਾਰੂ ਲਾਏ, ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕਉ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮਹਿ ਸਾਸ। ਸਾਸ ਗਇ ਕਾਇਆ ਢਲ ਪਾਏ, ਤਾ ਕੈ ਪਾਛੈ ਕੋਈ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮਹਿ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ।